ਕੋਹਿ ਬੱਕਰਾ ਰਿੰਨ੍ਹ ਖਾਇਆ ਸਭ ਕੋ ਆਖੇ ਪਾਇ।
ਕੋ ਬੱਕਰਾ ਰਿੰਨ ਖਾਇਆ, ਬੱਕਰਾ ਵੀ ਵੱਢਦਾ। ਉਹ ਤਾਂ ਪਹਿਲਾਂ ਬੱਕਰਾ ਅਸਲ ਦੇ ਵਿੱਚ ਜਿਹੜਾ ਧਰਮ ਧਾਰਨ ਹੈ ਉਹ ਸਿਰ ਦੇਣਾ ਸ਼ੁਰੂ ਤੋਂ ਹੀ ਹੈ, ਅੱਜ ਦੇ ਨਹੀਂ, ਪਹਿਲਾਂ ਤੋਂ ਹੀ। ਪਹਿਲਾ ਜਨਮ ਉਹਦਾ ਖਤਮ ਹੋ ਜਾਂਦਾ ਅਸਲ ਦੇ ਵਿੱਚ। ਪਹਿਲਾ ਜਨਮ ਖਤਮ ਤਾਂ ਕਹਿੰਦਾ ਪਹਿਲਾ ਖਤਮ ਹੋ ਗਿਆ। ਜਿਹੜਾ ਮਾਂ-ਬਾਪ ਜਦ ਬਦਲਦੇ ਨੇ, ਜਿਹੜਾ ਮਾਂ-ਬਾਪ ਨੇ ਜਨਮ ਦਿੱਤਾ, ਜਿੰਨਾ ਚਿਰ ਉਹ ਮਰਦਾ ਨਹੀਂ ਤਾਂ ਮਾਂ-ਬਾਪ ਬਦਲਣਗੇ ਕਿਵੇਂ? ਫਿਰ ਜਿਹੜਾ ਗੁਰੂ ਹੁੰਦਾ ਉਹ ਧਰਮ ਦਾ ਪਿਤਾ ਬਣਦਾ। ਤਾਂ ਕਿਹਾ ਨਾ, ਸਾਡੇ ਵੀ ਅੰਮ੍ਰਿਤ ਛਕਣ ਤੋਂ ਪਹਿਲਾਂ ਕਹਿੰਦੇ ਉਹ ਮਰ ਗਿਆ, ਦੂਆ ਨਾਂ ਦਿੰਦੇ ਨੇ। ਜਿਹੜਾ ਪਹਿਲਾਂ ਸਰੀਰ ਦੇ ਲੈਵਲ ਦਾ ਜੀਵਨ ਹੈ, ਸਰੀਰ ਦੇ ਲੈਵਲ ਦਾ ਜੀਵਨ ਖਤਮ ਹੋ ਗਿਆ। ਫਿਰ ਸਰੀਰ ਦੀ ਮਾਨਤਾ ਅੰਦਰੋਂ ਮਰ ਗਈ, ਸਰੀਰ ਦੀ ਜਿਹੜੀ ਮਨੌਤ ਹੈ ਨਾ ਖਤਮ ਕਰ, ਆਤਮਾ ਦੇ ਤਲ ਤੇ ਜਿਉਂਦਾ ਜੀਵਨ ਹੁਣ ਸ਼ੁਰੂ ਹੋਇਆ। ਆਤਮਾ ਦੇ ਤਲ ਤੇ ਮਾਂ-ਬਾਪ ਬਦਲੇ ਨੇ, ਹੁਣ ਅਲੱਗ ਅਲੱਗ ਕਿਸਮ ਦਾ ਜੀਵਨ ਹੈ। ਧਰਮ ਦਾ ਜੀਵਨ ਅਲੱਗ ਕਿਸਮ ਦਾ ਜੀਵਨ ਹੁੰਦਾ, ਸੰਸਾਰ ਦਾ ਜੀਵਨ ਅਲੱਗ ਕਿਸਮ ਦਾ ਜੀਵਨ ਹੁੰਦਾ। ਜੀਵਨ ਬਦਲਦਾ, ਅਲੱਗ ਬਦਲਦਾ, ਭਾਸ਼ਾ ਬਦਲਦੀ ਹੈ, ਆਚਾਰ ਵਿਚਾਰ ਬਦਲਦਾ। ਜੇ ਬਦਲਿਆ ਨਹੀਂ ਫਿਰ ਧਰਮ ਧਾਰਨੇ ਨਹੀਂ ਹੋਇਆ। ਜੇ ਬਦਲਾਅ ਨਹੀਂ ਆਇਆ ਧਰਮ ਨਹੀਂ ਧਾਰਨ ਫਿਰ ਤਾਂ ਉਹੀ ਚੱਲਦਾ, ਲੱਖ ਠੱਗੀਆਂ ਪਹਿਨਾਮੀਆਂ ਰਾਤ ਦੇ ਨਜ਼ੀਏ ਨਾਲ। ਉਹਨੂੰ ਮੰਨਿਆ ਜਾਂਦਾ ਸੀ ਵੀ ਤੂੰ ਮਰ ਗਿਆ, ਖਤਮ ਹੋ ਗਿਆ।
ਕੋਹ ਬੱਕਰਾ ਰਿੰਨ੍ਹ ਖਾਇਆ।
ਹੁਣ ਉਹਨੂੰ ਤਾਂ ਮਾਰਦੇ ਨਹੀਂ ਸੀ, ਉਹਦੀ ਜਗ੍ਹਾ ਬੱਕਰਿਆਂ ਦੀ ਬਲੀ ਦੇ ਦਿੰਦੇ। ਇਹ ਬਲੀਆਂ ਨੇ, ਬਲੀ ਦਾ ਮਤਲਬ ਇਹੀ ਹੁੰਦਾ ਕਿਸੇ ਦੇ ਪਰਥਾਏ ਦੂਏ ਨੂੰ ਮਾਰ ਦੇਣਾ। ਉਹ ਪੰਜ ਪਿਆਰਿਆਂ ਦੇ ਸਿਰ ਤਾਂ ਹੀ ਲਏ ਸੀ, ਆ ਪ੍ਰਥਾ ਉਹੀ ਹੈ। ਉਹਨਾਂ ਨੇ ਇਹਦੇ ਤੋਂ ਬੱਕਰੇ ਪੰਡਤ ਲੈਂਦਾ ਸੀ, ਤਾਂ ਕਹਿੰਦੇ ਨੇ ਬੱਕਰੇ ਵੱਢੇ ਸੀ ਉੱਥੇ ਗੁਰੂ ਨੇ ਵੀ। ਨਾ ਗੁਰੂ ਨੇ ਬੱਕਰੇ ਵੱਢੇ ਨੇ, ਨਾ ਸਿੰਘ ਝਟਕੇ ਨੇ, ਕੁਝ ਵੀ ਨਹੀਂ ਕੀਤਾ ਉਹਨਾਂ ਨੇ। ਜੇ ਬੱਕਰੇ ਵੱਢਦੇ ਫਿਰ ਤਾਂ ਬਾਹਮਣ ਵਾਲੀ ਗੱਲ ਹੋ ਗਈ। ਸਿੰਘ ਵੱਢਣ ਦੀ ਲੋੜ ਕੀ ਸੀ? ਜੇ ਵੱਢਣੇ ਹੁੰਦੇ ਸਟੇਜ ਤੇ ਹੀ ਵੱਢ ਦਿੰਦੇ, ਸਟੇਜ ਤੇ ਵੱਢ ਕੇ ਜਿਉਂਦੇ ਕਰਦੇ, ਫਿਰ ਤੰਬੂ 'ਚ ਕਿਉਂ ਲੈ ਕੇ ਗਏ? ਇਹ ਮੂਰਖਾਂ ਦੇ ਝਗੜੇ ਨੇ। ਕੀ ਲੋੜ ਸੀ ਲਿਜਾ ਕੇ ਤੰਬੂ 'ਚ ਕਰਤਾ? ਲੋਕਾਂ ਨੂੰ, ਪਬਲਿਕ ਨੂੰ ਹੋ ਗਿਆ ਵੀ ਝਟਕਦਾ ਜਾ। ਉਹਨਾਂ ਨੇ ਆਪਣਾ ਡਰਾਮਾ ਕਰਤਾ, ਕੌਤਕ ਕਰਤਾ। ਕੋਈ ਜਿਹੜਾ ਮਦਾਰੀ ਪਰਦੇ 'ਚ ਕੋਈ ਗੱਲ ਕਰਦਾ ਹੈ, ਪਰਦੇ 'ਚ ਕਿਉਂ ਕਰਦਾ? ਕਰਨਾ ਹੁੰਦਾ ਕੁਝ ਹੋਰ, ਪਬਲਿਕ ਨੂੰ ਸ਼ੋਅ ਕਰਨਾ ਹੁੰਦਾ ਕੁਝ ਹੋਰ, ਤਾਂ ਕਿ ਉਹਦੇ ਭੇਦ ਨੂੰ ਪਬਲਿਕ ਨਾ ਸਮਝ ਲਵੇ। ਪਰਦੇ ਦਾ ਮਤਲਬ ਇਹੀ ਹੁੰਦਾ।
ਪਰਦੇ ਜੋ ਕਿਉਂ ਕੀਤਾ ਹੈ, ਪਰਦਾ ਪਬਲਿਕ ਤੋਂ ਕਿਉਂ ਕੀਤਾ? ਪਬਲਿਕ ਨੂੰ ਇਹ ਸੀ ਬਈ ਹਾਂ ਵਾਕਈ ਉਹ ਜਿਹੜਾ ਸਿੰਘ ਕਿਹਾ ਉਹ ਸ਼ਹੀਦ ਕਰ ਦਿੱਤਾ ਗਿਆ, ਉਹਦਾ ਸਿਰ ਲੈ ਲਿਆ, ਪੱਕੀ ਗੱਲ ਹੋ ਗਈ। ਅੰਦਰੋਂ ਆਵਾਜ਼ ਵੀ ਐਸੀ ਪੈਦਾ ਕੀਤੀ, ਸਭ ਕੁਝ ਪੈਦਾ ਕੀਤਾ, ਕਿਸੇ ਨੂੰ ਇਹ ਭੁਲੇਖਾ ਨਹੀਂ ਰਿਹਾ ਵੀ ਉਹ ਜਿਉਂਦਾ ਹੈ। ਆ ਨਾਮ ਫੇਸ ਰੀਡ ਗਏ ਜੋੜ ਦਿੱਤੀ ਹੈ ਵੀ ਤੂੰ ਇਹ ਸਮਝ ਲੈਣ। ਦਹਿਸ਼ਤ ਦਾ ਇੱਕ ਮਾਹੌਲ ਪੈਦਾ ਕਰਤਾ ਪੂਰਾ। ਦਹਿਸ਼ਤ ਦੇ ਮਾਹੌਲ 'ਚ ਉੱਠੂ ਤਾਂ ਉਹੀ ਜਿਹਨੇ ਸਿਰ ਦੇਣਾ, ਤਾਂ ਕਿ ਐਵੇਂ ਵੀ ਨਾ ਉੱਠ ਖੜੇ ਕੋਈ। ਮਾਹੌਲ ਜਾਣ ਬੁੱਝ ਕੇ ਕੀਤਾ ਦਹਿਸ਼ਤ ਦਾ ਪੈਦਾ, ਉੱਠੂ ਉਹੀ ਜਿਹੜਾ ਪੱਕਾ ਹੈ ਆ ਸੀ, ਹੋਰ ਕੁਝ ਨਹੀਂ। ਇਹ ਪੰਡਤ ਵੀ ਬੱਕਰਾ ਬਣਦਾ ਸੀ ਤਾਂ ਫਿਰ ਉਹਦਾ ਮਤਲਬ ਕੀ ਹੈ?
ਉਹ ਬੱਕਰਾ ਰਿੰਨ ਖਾਇਆ ਸਭ ਕੋ ਆਖੇ ਪਾਏ।
ਉਹਦਾ ਮਤਲਬ ਹੁੰਦਾ ਮੁਸਲਮਾਨੀ ਹਿਸਟਰੀ, ਮੁਸਲਮਾਨੀ ਹਿਸਾਬ ਨਾਲ ਜਿਹੜਾ ਹੁੰਦਾ ਨਾ ਹਲਾਲ ਕਰਨਾ, ਉਹਨੂੰ ਕੋਹ ਕਹਿੰਦੇ ਨੇ। ਜਿਹੜਾ ਤਲਵਾਰ ਨਾਲ ਅਸੀਂ ਜਿਵੇਂ ਝਟਕਾ ਕਰਦੇ, ਇਹਨੂੰ ਝਟਕਾ ਕਹਿੰਦੇ ਨੇ, ਕੋਹ ਨਹੀਂ ਕਹਿੰਦੇ। ਹਲਾਲ ਕਰਦੇ ਨੇ ਬੱਕਰੇ ਨੂੰ ਫੜ ਕੇ ਪੁੱਠਾ ਕਰਕੇ ਜਿਹੜੀ ਸ਼ਾਹ ਰਗ ਵੱਢਦੇ ਨੇ ਹੌਲੀ ਹੌਲੀ ਕਲਮਾ ਪੜ੍ਹ ਕੇ, ਇਹਨੂੰ ਕੋਹਣਾ ਕਹਿੰਦੇ ਨੇ। ਕੋਹ ਕੋਹ ਕੇ ਮਾਰਿਆ, ਤੜਫਾ ਤੜਫਾ ਕੇ ਮਾਰਿਆ। ਉਹ ਤੜਫਾ ਕੇ ਮਾਰ, ਤੜਫਾ ਕੇ ਮਾਰਨਾ ਜਾਇਜ਼ ਨਹੀਂ ਮੰਨਿਆ। ਉਹ ਕਿਉਂ ਮਾਰਦੇ ਨੇ? ਉਹ ਤੜਫਾਉਣ, ਉਹਨਾਂ ਦੀ ਫਿਲਾਸਫੀ ਕੀ ਹੈ? ਉਹ ਕਹਿੰਦੇ ਨੇ ਵੀ ਜਿਹੜਾ ਕਲਮਾ ਸੁਣਦਾ ਸੁਣਦਾ ਕੋਈ ਮਰ ਜਵੇ ਉਹ ਮੁਕਤ ਹੋ ਜਾਂਦਾ। ਹੁਣ ਬੱਕਰਾ ਪੁੱਛੇ ਵੀ ਬੱਕਰਾ ਕਲਮਾ ਸੁਣਦਾ, ਉਹ ਸਮਝਦਾ ਕਲਮਾ ਕੀ ਹੈ, ਇਹਦਾ ਮਤਲਬ ਹੈ ਕਿਸੇ ਵੀ ਜੂਨ ਨੂੰ ਮੁਕਤੀ ਹੋ ਸਕਦੀ ਹੈ, ਫਿਰ ਤਾਂ ਆਦਮੀ ਤੋਂ ਬਿਨਾਂ ਵੀ ਮੁਕਤੀ ਹੋ ਸਕਦੀ ਹੈ। ਇੱਥੇ ਕਮੀ ਹੈ ਉਹਨਾਂ ਦੇ ਉਹਦੇ ਵਿੱਚ, ਧਰਮ 'ਚ ਕਮੀ ਹੈ। ਬੱਕਰਾ ਕਲਮਾ ਸਮਝਦਾ ਕਮੀ, ਇੱਥੇ ਆ ਕੇ ਕਮੀ ਆ ਗਈ। ਉੱਥੇ ਸਾਡੇ ਨਹੀਂ ਇਹ ਗੱਲ, ਸਾਡੇ ਹੈਗੀ ਫੁਰਨੇ ਚ, ਅੱਖ ਦੇ ਫੁਰਨੇ ਚ ਉਹਦਾ ਜੇ ਮਾਰਿਆ ਜਾਵੇ ਉਹਨੂੰ ਪਤਾ ਹੀ ਨਾ ਲੱਗੇ ਜਾਨਵਰ। ਡਾਕਟਰੀ ਤੌਰ ਤੇ ਵੀ ਉਹ ਜਿਹੜਾ ਮਾਂਸ ਹੈ ਚੰਗਾ ਨਹੀਂ ਸਮਝਿਆ ਗਿਆ ਸਿਹਤ ਵਾਸਤੇ, ਜਿਹੜਾ ਕੋਹ ਕੇ ਮਾਰਦਾ। ਰੀਸੈਂਟ ਖੋਜ ਇਹ ਕਹਿੰਦੀ। ਹਾਂਜੀ, ਕੋ ਬੱਕਰਾ ਰਿੰਨ ਖਾਏ, ਇਹਦਾ ਮਤਲਬ ਹੈ ਬੱਕਰਾ ਉਹ ਮਾਰ ਕੋਹ ਕੇ, ਕੋਹ ਦੇ ਕਿਉਂ ਸੀ ਸਵਾਲ ਇਹ।
ਖਾਇਆ ਸਭ ਕੋ ਆਖੇ।
ਹੁਣ ਉਦੋਂ ਮੁਸਲਮਾਨਾਂ ਦਾ ਰਾਜ ਆ ਗਿਆ ਸੀ, ਕਾਜੀ ਆ ਗਏ ਤੇ ਮੁਸਲਮਾਨਾਂ ਦਾ ਮੇਲ ਜੋਲ ਹੋ ਗਿਆ ਸੀ। ਇਹ ਜਿਹੜੀ ਰਸਮ ਸੀ ਨਾ, ਵਿਆਹ ਵਰਗੀ ਰਸਮ ਹੁੰਦੀ ਸੀ ਜਨੇਊ ਪਾਉਣ ਦੀ। ਜਿਵੇਂ ਮੁਸਲਮਾਨਾਂ ਦੇ ਸੁੰਨਤ ਦੀ ਰਸਮ ਹੈ, ਵਿਆਹ ਵਰਗੀ ਹੁੰਦੀ ਹੈ, ਇਕੱਠ ਕਰਦੇ ਨੇ, ਰਿਸ਼ਤੇਦਾਰ ਬੁਲਾਉਂਦੇ ਨੇ, ਇਵੇਂ ਇਹਨਾਂ ਦੇ ਹੁੰਦੀ ਸੀ ਹਿੰਦੂਆਂ ਦੇ। ਹੁਣ ਉਧਰੋਂ ਉਧਰ ਹੀ ਚੀਜ਼ਾਂ ਜਾਂਦੀਆਂ ਹੁੰਦੀਆਂ ਖਾਣ ਪੀਣ ਦੀਆਂ। ਹੁਣ ਜਦ ਇਹ ਝਟਕਾ ਕਰਦੇ ਤੇ ਉਹ ਖਾਂਦੇ ਨਹੀਂ ਸੀ ਮੁਸਲਮਾਨ, ਕਹਿੰਦੇ ਵੀ ਅਸੀਂ ਨਹੀਂ ਖਾਣਾ। ਕਹਿੰਦੇ ਵੀ ਜੇ ਤੁਸੀਂ ਏਦਾਂ ਕਰਨਾ ਫਿਰ ਐਂ ਕਰਿਆ ਕਰੋ, ਸਾਡਾ ਕਾਜੀ ਬੁਲਾ ਲਿਆ ਕਰੋ, ਬੱਕਰਾ ਉਹ ਹਲਾਲ ਕਰ ਦਿਆ ਕਰੂਗਾ, ਫਿਰ ਅਸੀਂ ਖਾ ਲਿਆ ਕਰਾਂਗੇ। ਇਹ ਕਹਿੰਦੇ ਚੱਲ ਹਲਾਲ ਕਰ ਦਿਆ ਕਰਾਂਗੇ।
ਉਹ ਕੰਪਰੋਮਾਈਜ਼ ਕਰਦੇ ਸਿਰਫ ਉਹ ਮੇਲ ਜੋਲ ਰੱਖਣ ਵਾਸਤੇ। ਤਾਂ ਗੁਰੂ ਸਾਹਿਬ ਨੇ ਇਹਦੇ ਤੇ ਟਿੱਪਣੀ ਕੀਤੀ ਹੋਈ ਹੈ, ਧਰਮ ਦੇ ਖੇਤਰ 'ਚ ਕੰਪਰੋਮਾਈਜ਼ ਨਹੀਂ ਹੋ ਸਕਦਾ। ਜਦ ਉਹ ਕਹਿੰਦੇ ਨੇ ਅਸੀਂ ਤੁਹਾਡਾ ਨਹੀਂ ਖਾਣਾ, ਝਟਕਾ ਕੀਤਾ ਹੋਇਆ, ਤੁਸੀਂ ਹਲਾਲ ਕੀਤਾ ਹੋਇਆ ਕਿਉਂ ਖਾਂਦੇ ਹੋ? ਇਸ ਕਰਕੇ ਖਾਲਸੇ ਨੂੰ ਕਿਹਾ ਕੁੱਠਾ ਨਹੀਂ ਖਾਣਾ, ਤਾਂ ਕਿਹਾ ਹੋਇਆ, ਕਿਉਂਕਿ ਟਿੱਪਣੀ ਇੱਥੇ ਹੋਈ ਹੋਈ ਹੈ ਨਾ ਪਹਿਲਾਂ, ਆਦਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਟਿੱਪਣੀ ਹੋਈ ਹੈ, ਦਸ ਪਾਤਸ਼ਾਹ ਛੂਟ ਕੇ ਦੇ ਦਿੰਦੇ। ਹੁਣ ਇਹਨਾਂ ਨੇ ਕਹਿਤਾ ਜੀ ਮਾਂਸ ਨਹੀਂ ਖਾਣਾ, ਉਹ ਮਾਂਸ ਤਾਂ ਹਿੰਦੂ ਉਹ ਵੀ ਬਾਹਮਣ ਵੀ ਖਾ ਰਿਹਾ, ਇਹਨਾਂ ਨੂੰ ਕੀ ਪਤਾ ਮਾਂਸ ਹੁੰਦਾ ਕੀ ਹੈ। ਧਰਮ ਦੇ ਵਿੱਚ ਇੱਕ ਜੱਗ ਹੈ, ਧਰਮ ਧਾਰਨ ਕਰਨਾ ਸਭ ਤੋਂ ਵੱਡਾ ਜੱਗ ਹੈ, ਸੰਸਕਾਰ। ਜਨਮ ਤੋਂ ਬਾਅਦ ਵੱਡਾ ਸੰਸਕਾਰ, ਜਨਮ ਦਾ ਸੰਸਕਾਰ ਤਾਂ ਕੋਈ ਸੰਸਕਾਰ ਹੈ ਹੀ ਨਹੀਂ, ਉਹ ਤਾਂ ਹੁਕਮ ਹੈ, ਹੁਕਮ ਨਾਲ ਜਨਮ ਹੋ ਗਿਆ। ਤੁਸੀਂ ਹਟਾ ਦਿਓ, ਤੁਸੀਂ ਉਹਨੂੰ ਲੇਟ ਨਹੀਂ ਕਰ ਸਕਦੇ, ਤੁਸੀਂ ਉਹਨੂੰ ਛੇਤੀ ਨਹੀਂ ਕਰ ਸਕਦੇ। ਇਹਨੂੰ ਤਾਂ ਤੁਸੀਂ ਲੇਟ ਵੀ ਕਰ ਸਕਦੇ ਹੋ, ਛੇਤੀ ਵੀ ਕਰ ਸਕਦੇ ਹੋ। ਦੇਖੋ ਜੀ, ਵਿਆਹ ਦਾ ਟਾਈਮ ਤੁਸੀਂ ਰੱਖਣਾ ਆਪ, ਧਰਮ ਧਾਰਨ ਕਰਨ ਦਾ ਦਿਨ ਤੁਸੀਂ ਰੱਖਣਾ ਆਪ, ਰਿਸ਼ਤੇਦਾਰਾਂ ਨੂੰ ਪੁੱਛ ਕੇ। ਉਹ ਤਾਂ ਸਾਡੇ ਵੱਸ ਦੀ ਗੱਲ ਨਹੀਂ ਹੈ ਜਨਮ ਮਰਨ ਦਾ। ਜਨਮ ਮਰਨ ਦੇ ਸੰਸਕਾਰ ਸਾਡੇ ਵੱਸ ਦੇ ਨਹੀਂ ਹੈ। ਦੋ ਸੰਸਕਾਰ ਸਾਡੇ ਵੱਸ ਦੇ ਨੇ, ਜਿਹੜੇ ਸਾਡੇ ਵੱਸ ਦੇ ਨੇ ਉਹੀ ਮਹੱਤਵਪੂਰਨ ਹੁੰਦੇ ਨੇ, ਉਹੀ ਮਹੱਤਵਪੂਰਨ ਹੁੰਦੇ ਨੇ ਸਾਡੇ ਵਾਸਤੇ। ਹੁਣ ਮਰਨ ਤਾਂ ਮਜਬੂਰੀ ਦੀ ਗੱਲ ਹੈ, ਕੋਈ ਜਵਾਨ ਮਰ ਜਾਂਦਾ, ਅਸੀਂ ਥੋੜ੍ਹੀ ਚਾਹੁੰਦੇ ਹਾਂ ਵੀ ਇਹ ਮਰ ਜਾਵੇ, ਪਰ ਉਹ ਮਰ ਗਿਆ। ਇਸ ਕਰਕੇ ਦੋ ਸੰਸਕਾਰ ਨੇ ਜਿਹੜੇ ਨਾ, ਇਹ ਵੱਡੇ ਮੰਨੇ ਗਏ ਨੇ, ਇੱਕ ਵਿਆਹ ਦਾ, ਇੱਕ ਧਰਮ ਦਾ। ਦੋਵੇਂ ਸਾਡੀ ਮਰਜ਼ੀ ਨਾਲ ਹੁੰਦੇ ਨੇ ਨਾ। ਜਿੱਥੇ ਆਦਮੀ ਦੀ ਮਰਜ਼ੀ ਚੱਲਦੀ ਹੈ ਉਹ ਵੱਡਾ ਬੰਦਾ, ਉਹਨੂੰ ਉਹ ਚੀਜ਼ ਵੱਡੀ ਹੈ ਨਾ, ਜਿੱਥੇ ਸਾਡੀ ਮਰਜ਼ੀ ਚੱਲਦੀ ਹੈ ਉੱਥੇ ਵੱਡੀ ਹੈ। ਇਹ ਦੋ ਸੰਸਕਾਰ ਵੱਡੇ, ਧਰਮ ਸੰਸਕਾਰ ਔਰ ਵਿਆਹ ਸੰਸਕਾਰ। ਜਨਮ ਦਾ ਵੀ ਸੰਸਕਾਰ ਹੈ, ਮਰਨ ਦਾ ਵੀ ਹੈ, ਉਹ ਤਾਂ ਹੁਣ ਉਹਦੇ ਹੱਥ ਨੇ ਜਨਮ ਮਰਨ ਦਾ, ਪਰ ਕਰਦੇ ਉਹ ਵੀ ਨੇ। ਜਨਮ ਸੰਸਕਾਰ ਦੇ ਵਿੱਚ ਨਾਮਕਰਨ ਸੰਸਕਾਰ ਹੈ, ਜਨਮ ਤਾਂ ਹੋ ਜਾਂਦਾ ਹੈ, ਨਾਮਕਰਨ ਸੰਸਕਾਰ ਹੈ ਜਿੱਧਰ ਨਾਂ ਰੱਖਣਾ ਉਹਦਾ। ਹੁਣ ਆਪਾਂ ਗੁਰਦੁਆਰੇ ਜਾਂਦੇ ਹਾਂ, ਜਾ ਕੇ ਦੇਖ ਰਹੇ ਨਾਂ ਰੱਖ ਲੈਂਦੇ, ਕਿੱਡਾ ਸੰਸਕਾਰ ਹੈ ਵੀ ਉਹ ਸਿੱਖਾਂ ਨੂੰ ਪਤਾ ਵੀ ਨਹੀਂ ਹੈ ਇਹ ਸੰਸਕਾਰ ਹੁੰਦਾ। ਹਾਲਾਂਕਿ ਹਿੰਦੂਆਂ ਦੇ ਹੁੰਦਾ ਸੀ, ਬਾਹਮਣ ਘਰ ਆਉਂਦਾ ਸੀ, ਖੀਰ ਖੂਰ ਬਣਦੀ ਸੀ, ਕੁਝ ਖਾਸਾ ਕੁਝ ਕਰਦੇ ਸੀ। ਸਾਡੇ ਨਹੀਂ ਕੋਈ ਵੀ ਕੁਝ ਕਰਦਾ, ਪਤਾ ਹੀ ਨਹੀਂ ਹੈਗਾ। ਕਈ ਵੀ ਨਾਂ ਰੱਖ ਲੈਂਦੇ ਨੇ ਘਰੇ, ਦੱਸਦੇ ਵੀ ਬਾਅਦ 'ਚ ਪਤਾ ਲੱਗਦਾ। ਇਹ ਚਾਰ ਸੰਸਕਾਰ ਨੇ।
ਜਿਹੜਾ ਧਰਮ ਸੰਸਕਾਰ ਹੈ, ਵੱਡਾ ਸੰਸਕਾਰ ਮੰਨਿਆ ਜਾਂਦਾ ਸੀ, ਵਿਆਹ ਵਰਗਾ ਹੀ, ਬਲਕਿ ਵਿਆਹ ਨਾਲੋਂ ਵੀ ਮਹੱਤਵਪੂਰਨ ਸੰਸਕਾਰ ਹੈ। ਇਹਦੇ ਨਾਲ ਜੀਵਨ ਬਦਲਦਾ। ਵਿਆਹ ਤਾਂ ਇੱਕ ਦੁਨਿਆਵੀ ਚੀਜ਼ ਹੈ, ਉਹਦੇ 'ਚ ਕੀ, ਉਹ ਤਾਂ ਇੱਕ ਸੰਸਾਰੀ ਚੀਜ਼ ਹੈ, ਇਹ ਸੰਸਾਰੀ ਨਹੀਂ ਹੈ। ਧਰਮ ਸੰਸਕਾਰ ਸੰਸਾਰ ਨੂੰ ਤੋੜਨ ਵਾਲਾ ਸੰਸਕਾਰ, ਅਸਲੀ ਜੀਵਨ ਦਾ ਮਨੋਰਥ ਹੈ ਧਰਮ ਸੰਸਕਾਰ। ਜੋ ਅਸਲੀ ਮਨੋਰਥ ਹੈ ਜਿਹਦੇ ਵਾਸਤੇ ਜਨਮ ਲਿਆ ਉਹ ਇਹ ਹੈ। ਵਿਆਹ ਸੰਸਕਾਰ ਜਿਹੜਾ ਸੰਸਾਰੀ ਮਨੋਰਥ ਹੈ, ਸੰਸਾਰ ਪ੍ਰਤੀ ਜੋ ਸਾਡਾ ਮਤਲਬ ਹੈ ਫਰਜ਼ ਨਹੀਂ ਕੁਛ, ਉਹ ਹੈ। ਇਹ ਵੱਡਾ ਹੈ ਸਭ ਤੋਂ, ਉਹ ਨਹੀਂ ਵੱਡਾ ਹੈ, ਪਰ ਅਸੀਂ ਉਹਨੂੰ ਵੱਡਾ ਮੰਨਦੇ ਹਾਂ, ਇਹਨੂੰ ਛੋਟਾ ਮੰਨਦੇ ਹਾਂ। ਸੰਸਾਰੀ ਆਦਮੀ ਜੋ ਹੈਗੇ ਨਾ, ਵਿਆਹ ਸੰਸਕਾਰ ਵਾਸਤੇ ਗੁਰੂ ਨਾਨਕ ਨੇ ਕੁਛ ਨਹੀਂ ਲਿਖਿਆ। ਇਹ ਦੱਸੋ ਕਿੱਥੇ ਲਿਖਿਆ? ਲਾਵਾਂ ਜਿਹੜੀਆਂ ਲਿਖੀਆਂ ਨੇ ਉਹ ਵੀ ਦੂਈਆਂ ਹੀ ਨੇ, ਆਤਮਾ ਦੀਆਂ ਹੀ ਨੇ। ਆ ਜਿਹੜਾ ਸੰਸਕਾਰ ਹੈ ਧਰਮ ਸੰਸਕਾਰ ਬਾਰੇ ਲਿਖਿਆ ਹੈ, ਕੋ ਬੱਕਰਾ ਰਿੰਨ੍ਹ ਆਇਆ, ਇਹ ਧਰਮ ਸੰਸਕਾਰ ਹੈ।
ਖਾਇਆ ਸਭ ਕੋ ਆਖੇ ਪਾਏ।
ਧਰਮ ਸੰਸਕਾਰ ਪੰਡਤ ਵੀ ਕਰ ਰਿਹਾ ਹੈ, ਪਰ ਉਹਦੇ ਵਿੱਚ ਨੁਕਸ ਕੀ ਹੈ? ਕਾਜੀ ਦਾ ਨਹੀਂ ਦੱਸਿਆ, ਕਾਜੀ ਦੀ ਕੀ ਲੋੜ? ਉਹਨੇ ਆਪਣੇ ਘਰ ਦੀ ਗੱਲ ਕੀਤੀ ਹੈ ਨਾ। ਕਾਜੀ ਦਾ ਉਹਨੂੰ ਕੀ ਲੋੜ ਹੈ ਦੱਸਣ ਦੀ, ਕਾਜੀ ਕੀ ਕਰਦਾ, ਕੌਣ ਕੀ ਕਰਦਾ, ਸਾਡੇ ਕੀ ਕਰ ਰਹੇ ਨੇ, ਕਿਉਂ ਗਲਤ ਕਰ ਰਹੇ ਨੇ, ਆਪਣੇ ਦਾ ਫਿਕਰ ਹੈ ਉਹਨੂੰ। ਅੱਜ ਸਾਨੂੰ ਆਪਣੇ ਦਾ ਫਿਕਰ ਹੈ। ਜਿਹੜੇ ਅਸੀਂ ਬਾਹਰ ਨਿਕਲੇ ਆਏ ਉਹ ਤੋਂ, ਉਹ ਅੱਜ ਕੀ ਕਰਦੇ ਨੇ, ਸਾਨੂੰ ਉਹਨਾਂ ਦਾ ਫਿਕਰ ਹੈ। ਨਾਨਕ ਨੂੰ ਆਪਣੇ ਦਾ ਫਿਕਰ ਨਹੀਂ, ਸਾਨੂੰ ਵੀ ਆਪਣੇ ਦਾ ਫਿਕਰ। ਕਿਉਂ ਕਹਿੰਦੇ ਨੇ ਨਾ ਅਸੀਂ ਸਿੱਖ ਹਾਂ, ਤਾਂ ਸਾਨੂੰ ਕਹਿਣਾ ਪਊਗਾ ਵੀ ਜੇ ਸਿੱਖ ਹੋ ਤਾਂ ਇਹੋ ਜਿਹੇ ਹੋਵੋ, ਤੇ ਨਹੀਂ ਤਾਂ ਆਪਣੇ ਆਪ ਨੂੰ ਸਿੱਖ ਨਾ ਕਹੋ।